ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਦੇ ਸ਼ਹਿਰ ਬੰਗਾ ਵਿਖੇ ਆਮ ਆਦਮੀ ਪਾਰਟੀ ਦੇ ਵਿਧਾਇਕ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਵੱਲੋਂ ਆਪਣੇ ਸਾਥੀਆਂ ਸਮੇਤ ਬੰਗਾ ਵਿਖੇ ਕੇਂਦਰ ਸਰਕਾਰ ਖਿਲਾਫ ਰੋਸ ਪ੍ਰਦਰਸ਼ਨ ਕਰਦਿਆਂ ਜੰਮ ਕੇ ਨਾਅਰੇਬਾਜ਼ੀ ਕੀਤੀ ਗਈ। ਇਸ ਦੌਰਾਨ ਵਿਧਾਇਕ ਸਰ ਡਾਕਟਰ ਸੁਖਵਿੰਦਰ ਕੁਮਾਰ ਸੁੱਖੀ ਨੇ ਕਿਹਾ ਕਿ ਪੰਜਾਬ ਦੇ ਪਾਣੀਆਂ ਤੇ ਪੰਜਾਬ ਦਾ ਪਹਿਲਾ ਹੱਕ ਹੈ, ਚਾਹੇ ਪੰਜਾਬੀਆਂ ਨੂੰ ਕੁਝ ਵੀ ਕਰਨਾ ਪਵੇ। ਸਰਕਾਰ ਦੀ ਇਸ ਨੀਤੀ ਦਾ ਉਹ ਡਟ ਕੇ ਵਿਰੋਧ ਕਰਨਗੇ। ਉਨ੍ਹਾਂ ਕਿਹਾ ਕਿ ਭਾਜਪਾ ਦੀ ਇਸ ਧੱਕੇਸ਼ਾਹੀ ਨੂੰ ਪੰਜਾਬੀ ਕਦੇ ਵੀ ਬਰਦਾਸ਼ਤ ਨਹੀਂ ਕਰਨਗੇ। ਇਸ ਦੌਰਾਨ ਉਨ੍ਹਾਂ ਨਾਲ ਸੋਹਣ ਲਾਲ ਢੰਡਾ, ਪਵਨਜੀਤ ਸਿੱਧੂ, ਸੁਖਵਿੰਦਰ ਸਿੰਘ, ਲਛਮਣ ਸੁਮਨ, ਅਮਰਜੀਤ ਖਟਕੜ, ਅਵਤਾਰ ਸਿੰਘ ਪਠਲਾਵਾ ਤੋਂ ਇਲਾਵਾ ਵੱਡੀ ਗਿਣਤੀ ਵਿੱਚ ਆਪ ਵਰਕਰ ਮੌਜੂਦ ਸਨ। ਬੰਗਾ ਤੋਂ ਨਵਰੰਗ ਚੈਨਲ ਲਈ ਮਨਵੀਰ ਗੁਣਾਚੌਰ ਦੀ ਵਿਸ਼ੇਸ਼ ਰਿਪੋਰਟ।
ਉਹ ਕੋਸ਼ਿਸ਼ ਤਾਂ ਕਰੀ ਜਾਂਦੇ ਨੇ, ਲੇਕਿਨ ਜਿਹੜੀ ਬੇਸਿਕ ਲੜਾਈ ਇਹ ਹੈ ਕਿ ਉਹਨਾਂ ਦੀ ਨੀਅਤ ਨੂੰ, ਅੱਜ ਪੰਜਾਬੀ ਉਹਨਾਂ ਦੀ ਨੀਅਤ ਨੂੰ ਜਾਣ ਕੇ ਇਹ ਸੜਕਾਂ ਤੇ ਆਏ ਆ। ਉਹ ਇਸ ਕਰਕੇ ਆਏ ਆ ਕਿ ਤਾਂ ਕਿ ਮੋਦੀ ਸਾਹਿਬ ਨੂੰ ਅਕਲ ਆ ਜਾਏ। ਹੁਣ ਤੱਕ ਤਾਂ ਪਾਣੀ ਤੁਸੀਂ ਜਾਣਦੇ ਹੋ ਕਿੰਨਾ ਕੁ ਪਾਣੀ ਆ ਪੰਜਾਬ ਦਾ। ਇਸ ਵਾਰੀ ਜਿਹੜੇ ਡੈਮ ਆ, ਉਹਨਾਂ ਦਾ ਲੈਵਲ ਦੇਖੋ, ਜਾ ਕੇ ਚੈੱਕ ਕਰੋ, ਜਿੰਨਾ ਇਸ ਮਹੀਨੇ 'ਚ ਅੱਜ ਦੀ ਡੇਟ ਪਿਛਲੇ ਸਾਲ ਸੀ, ਉਹ ਤੋਂ ਕਾਫੀ ਥੱਲੇ ਆ। ਪਾਣੀ ਤਾਂ ਅੱਗੇ ਨਹੀਂ, ਕਿਉਂਕਿ ਬਰਸਾਤ ਘੱਟ ਹੋਈ ਪੰਜਾਬ ਇਸ ਵਾਰੀ। ਬਰਸਾਤ ਘੱਟ ਹੋਣ ਨਾਲ ਉਹਦੇ ਸਟੋਰ ਸਾਡੇ ਕੋਲ ਪਾਣੀ ਘੱਟ ਆ। ਸੋ ਮੈਂ ਸਮਝਦਾ ਕਿ ਇਹ ਬੜਾ ਮੰਦਭਾਗੀ ਗੱਲ ਆ ਮੋਦੀ ਸਰਕਾਰ ਵੱਲੋਂ ਕਿ ਉਹ ਬਿਨ ਵਜ੍ਹਾ ਹੀ ਪੰਜਾਬ ਨੂੰ ਨੁਕਸਾਨ ਪਹੁੰਚਾਉਂਦੇ।
ਡਾਕਟਰ ਸਾਹਿਬ, ਜਿਹੜੇ ਚੇਅਰਮੈਨ ਸੀਗੇ ਪਹਿਲਾਂ, ਉਹ ਲਾਹ ਕੇ ਉਹਨਾਂ ਨੇ ਹਰਿਆਣੇ ਦਾ ਦੁਬਾਰਾ ਉੱਥੇ ਬੀਬੀਐਮਬੀ ਦਾ ਉਹ ਚੇਅਰਮੈਨ ਲਾਤਾ।
ਇਸ ਤਰ੍ਹਾਂ ਨਹੀਂ, ਉਹਨਾਂ ਨੇ ਸੈਂਟਰ ਦੀ ਸਕੀਮ ਹੈ, ਇਹ ਸਾਡਾ ਪਰਮਾਨੈਂਟ ਮੈਂਬਰ ਸੀ ਉੱਥੇ। ਅੱਜ ਉਹ ਸਾਡਾ ਪਰਮਾਨੈਂਟ ਮੈਂਬਰ ਬੀਬੀਐਮਬੀ 'ਚ ਨਹੀਂ ਹੈ। ਉਹ ਜਦੋਂ ਮੈਂਬਰ ਜਿਹੜਾ ਹੁੰਦਾ, ਤਾਂ ਮਤਲਬ ਉਹ ਉਹਦੇ ਕੰਟਰੋਲ ਹੁੰਦਾ ਸਾਰਾ ਕੁਛ। ਅੱਜ ਕੰਟਰੋਲ ਸੈਂਟਰ ਸਰਕਾਰ ਕੋਲ, ਮੋਦੀ ਸਰਕਾਰ ਕੋਲ, ਉਹ ਆਪਣੀ ਮਰਜ਼ੀ ਨਾਲ ਵੱਖਰੇ ਵੱਖਰੇ ਫੈਸਲੇ ਸੁਣਾਉਂਦੇ, ਜਿਹੜੇ ਪੰਜਾਬੀਆਂ ਨੂੰ ਮਨਜ਼ੂਰ ਨਹੀਂ ਹੁੰਦਾ।
ਤੋਂ ਕੀ ਕਾਰਨ ਆ ਸਾਡਾ ਜਿਹੜਾ ਮੈਂਬਰ ਨਹੀਂ ਰਿਹਾ? ਕਿ ਪੰਜਾਬ ਦੀਆਂ ਸਰਕਾਰਾਂ ਦੀ ਨਾਕਾਮੀ ਆ ਇਹ ਪਹਿਲਾਂ ਤੋਂ ਹੀ?
ਨਹੀਂ, ਇਹ ਪੰਜਾਬ ਸਰਕਾਰਾਂ ਨਹੀਂ, ਇਹ ਤਾਂ ਜਦੋਂ ਦੇਖੋ, ਜਦੋਂ ਤੱਕ ਅਸੀਂ ਆਪਣਾ ਪੱਖ ਚੰਗੀ ਤਰ੍ਹਾਂ ਨਹੀਂ ਰੱਖਾਂਗੇ, ਜਿੰਨਾ ਚਿਰ ਅਸੀਂ ਸਾਰੇ ਇਕੱਠੇ ਨਹੀਂ ਹੁੰਦੇ, ਮੋਦੀ ਸਰਕਾਰ ਇਸ ਤਰ੍ਹਾਂ, ਕੋਈ ਵੀ ਸੈਂਟਰ ਦੀ ਸਰਕਾਰ ਆ, ਉਹ ਇਸ ਤਰ੍ਹਾਂ ਦੀ ਕਰਦੇ ਰਹੇਗੀ। ਮੈਨੂੰ ਲੱਗਦਾ ਕਿ ਇਸ ਜਿੱਦਾਂ ਦੇ ਹੁਣ ਹਾਲਾਤ ਪੈਦਾ ਹੋਏ ਆ, ਮੋਦੀ ਸਾਹਿਬ ਇਸ ਗੱਲ ਤੋਂ ਸਬਕ ਸਿੱਖਣਗੇ ਔਰ ਆਪਣੇ ਪਰਮਾਨੈਂਟ ਮੈਂਬਰ ਵੀ ਪੰਜਾਬ ਦਾ ਲਾਹਣਗੇ। ਔਰ ਮੈਂ ਸਮਝਦਾ ਕਿ ਇਹ ਜਿਹੜੀ ਲੜਾਈ ਆ, ਇਹ ਪੰਜਾਬੀਆਂ ਦੀ ਲੜਾਈ ਆ, ਇਹ ਸਾਨੂੰ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਨੂੰ ਅੱਗੇ ਲੜਨੀ ਚਾਹੀਦੀ, ਅਸੀਂ ਉਹਨਾਂ ਦੇ ਨਾਲ ਹਾਂ ਸਾਰੇ।
ਇਹ ਕੈਪਟਨ ਅਮਰਿੰਦਰ ਸਿੰਘ ਨੇ ਪੰਜਾਬ ਵਿਧਾਨ ਸਭਾ ਦੇ ਵਿੱਚ ਉਸ ਵੇਲੇ ਪਾਣੀਆਂ ਦੇ ਰਾਖੇ ਕਿਹਾ ਗਿਆ, ਉਹਨਾਂ ਨੇ ਮਤਾ ਵੀ ਪਾਇਆ ਸੀਗਾ, ਕਿ ਉਹ ਬੇਕਾਰ ਹੀ ਸੀ?
ਦੇਖੋ, ਕੈਪਟਨ ਸਾਹਿਬ ਤਾਂ ਉਹ ਸੀਗੇ ਜਿਨ੍ਹਾਂ ਨੇ ਪੂਰੀ ਜਾ ਕੇ ਸ਼੍ਰੀਮਤੀ ਇੰਦਰਾ ਗਾਂਧੀ ਨਾਲ ਉਸ ਵੇਲੇ ਦੇ ਪ੍ਰਾਈਮ ਮਿਨਿਸਟਰ ਨੇ ਟੱਕ ਲਵਾਇਆ ਸੀ। ਉਹਨਾਂ ਕੈਪਟਨ ਸਾਹਿਬ ਦਾ ਜਿਹੜੀਆਂ ਗੱਲਾਂ ਕਰਦੇ ਆ, ਉਹ ਬਿਲਕੁਲ ਉਹ ਇਰਰੈਲੇਵੈਂਟ ਹੁੰਦੀਆਂ, ਕਿਉਂਕਿ ਜਿਹੜਾ ਬੰਦਾ ਮਹਿਲਾਂ ਚੋਂ ਕਦੀ ਬਾਹਰ ਨਿਕਲਿਆ ਹੀ ਨਹੀਂ, ਉਹ ਕਹਿੰਦਾ ਪੰਜਾਬ ਦੀ ਰਾਖੀ ਕੀ ਕਰੂਗਾ? ਵੱਖਰੀ ਗੱਲ ਹੈ, ਕਹਿੰਦਾ ਕਿ ਉਸ ਵੇਲੇ ਲੱਗੇ, ਪਰ ਉਹਦੇ ਤੇ ਅਮਲ ਕੁਛ ਨਹੀਂ ਕੀਤਾ।
Thank you sir.
ਸਾਹਿਬ, ਜੇ ਬੀਬੀਐਮਬੀ ਮੋਦੀ ਸਾਹਿਬ ਦੇ ਇਸ਼ਾਰੇ ਤੇ ਜਾਂ ਭਾਰਤ ਸਰਕਾਰ ਦੇ ਇਸ਼ਾਰੇ ਤੇ ਮਰਜ਼ੀ ਕਰਦਾ, ਤਾਂ ਕਿਸ ਤਰ੍ਹਾਂ ਰੋਕਿਆ ਜਾਏ? ਅਦਾਲਤ ਜਾਓਗੇ ਜਾਂ ਕਿੱਦਾਂ ਚਲੋ?
ਇਹ ਜਿਹੜਾ ਮੁੱਦਾ ਹੈ, ਇਹ ਕੋਈ ਕਰਨ ਵਾਲਾ ਮੁੱਦਾ ਹੈ, ਇਹਨੂੰ ਕਹਿੰਦਾ ਮੈਂ ਬਿਆਨਬਾਜ਼ੀ ਨਹੀਂ ਕਰ ਸਕਦਾ। ਸਾਡਾ ਇਹ ਹੈ ਵੀ ਸਾਨੂੰ ਸਾਰਿਆਂ ਨੂੰ ਜੋ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਕਰ ਰਹੇ ਨੇ, ਅਸੀਂ ਉਹਨਾਂ ਦੀ ਪਿੱਠ ਤੇ ਖੜਨਾ, ਅਸੀਂ ਉਹਨਾਂ ਦੇ ਹਰ ਫੈਸਲੇ ਤੇ ਫੁੱਲ ਚੜਾਉਣੇ ਆ। ਮਕਸਦ ਕੋਈ ਪਰਸਨਲ ਨਹੀਂ ਹੈ। ਪਾਣੀ ਦੀ ਲੋੜ ਤੁਹਾਨੂੰ ਵੀ ਉਨੀ ਹੈ, ਪਾਣੀ ਦੀ ਲੋੜ ਮੈਨੂੰ ਵੀ ਉਨੀ ਹੈ। ਜੇ ਸਾਡੇ ਕੋਲ ਪਾਣੀ ਨਹੀਂ ਰਿਹਾ, ਫਿਰ ਸਾਡਾ ਪੰਜਾਬ ਨਹੀਂ ਇਹ ਰੇਗਿਸਤਾਨ ਬਣ ਗਿਆ, ਫਿਰ ਹਾਲਾਤ ਜਿਹੜੇ ਬਦਲ ਜਾਣਗੇ। ਸੋ ਸਾਡੀ ਤਾਂ ਇਹ ਹੈ ਕਿ ਜੋ ਵੀ ਸਰਕਾਰ ਫੈਸਲਾ ਲਵੇ, ਮਕਸਦ ਇੰਨਾ ਹੀ ਹੋਣਾ ਚਾਹੀਦਾ ਸਿਰਫ ਪੰਜਾਬ ਦੀ ਇੱਕ ਬੂੰਦ ਵੀ ਕਿਸੇ ਨੂੰ ਵੱਧ ਨਾ ਦਿੱਤੀ।